ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸ਼ੱਕ ਜੀ ਲੱਗੀ ਇੱਧਰ ਮੁੜ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆ ਗੱਡੀਆਂ ਬਾਹਰ ਨੂੰ ਕਰੋ ਬਾਈ, ਐਂ ਨੂੰ ਲੈ ਲਓ ਗੱਡੀਆਂ, ਛੋਟੀਆਂ ਕਾਰਾਂ, ਛੋਟੀਆਂ ਕਾਰਾਂ ਇੱਧਰ ਲੈ ਲਓ। ਆ ਛੋਟੀਆਂ ਗੱਡੀਆਂ ਸਾਈਡ ਤੇ ਲਾ ਲਓ ਮੁੜ ਕੇ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਉਹ ਲਾਈਟ ਲਾਈਟ
ਲਾਈਟ ਲਾਈਟ ਲਾਈਟ।
ਨਾਕੇ ਤੋੜਦੀ ਹੋਈ ਲੇਲੇਵਾਲ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਉਹ ਲਾਈਨ ਧੱਕੇ ਨਾਲ ਪਾ ਰਹੇ ਹੈ। ਰਾਤ ਦੇ ਸਵਾ ਦੋ ਵਜੇ ਹੋਏ ਆ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਯੋਧੇ ਪੁਲਿਸ ਨਾਲ ਟਕਰਾਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ। ਸਾਰੇ ਲੋਕਾਂ ਨੂੰ ਅਪੀਲ ਕਰਦੇ ਜੇ ਜ਼ਮੀਨਾਂ ਬਚਾਉਣੀਆਂ ਨੇ, ਘਰਾਂ ਚੋਂ ਬਾਹਰ ਨਿਕਲੋ। ਬਹੁਤ ਬੁਰੀ ਮੱਚੀ ਹੋਈ ਹੈ ਪੁਲਿਸ ਦੀ। ਘੱਟੋ ਘੱਟ ਚਾਲੀ ਗੱਡੀਆਂ ਭੰਨੀਆਂ ਨੇ, ਚਾਲੀ ਗੱਡੀਆਂ। ਇੱਟਾਂ ਮਾਰ-ਮਾਰ ਗੱਡੀਆਂ ਭੰਨੀਆਂ ਨੇ ਪੁਲਿਸ ਨੇ। ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾਂ ਮਾਰਦੀ। ਇਸ ਕਰਕੇ ਭਰਾਵੋ, ਇਸ ਬੰਦਿਆਂ ਦੀ ਨੀਤੀ ਦੇਖ ਲਓ। ਭਗਵੰਤ ਮਾਨ ਦੀ ਸਰਕਾਰ ਉਸ ਅਯੋਗਦਾਰਾਂ ਦੀਆਂ ਲਾਈਨਾਂ ਕਢਾਉਣ ਵਾਸਤੇ ਤੁਹਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ।
ਗੱਡੀਆਂ ਇੱਟਾਂ ਨਾਲ ਭੰਨੀਆਂ ਨੇ, ਇੱਟਾਂ ਨਾਲ। ਡੀਐਸਪੀ, ਐਸਪੀ ਆਪ ਗੱਡੀਆਂ ਭੰਨਣ ਲੱਗੇ ਤੇ ਆਪ ਹੁਣ ਤੱਕ ਆਹ ਦਸ ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਐ। ਪੰਜਾਬ ਦੇ ਲੋਕੋ, ਜੇ ਤੁਸੀਂ ਬਚਣਾ, ਘਰਾਂ ਚੋਂ ਬਾਹਰ ਨਿਕਲੋ ਬਾਹਰ।
ਗੋਲੀਆਂ ਵੀ ਚਲਾਈਆਂ ਨੇ।
ਗੋਲੀਆਂ ਚਲਾਈਆਂ ਨੇ, ਫਾਇਰ ਕੀਤੇ ਨੇ। ਉਹ ਸਾਰੀ ਬਾਹ ਜਾਨ ਦੀ ਲਾ ਕੇ ਦੇਖੀ ਐ। ਕੁਛ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਗਈਆਂ, ਪਰ ਬਹੁਤ ਉਗਰਾਹਾਂ ਦੇ ਯੋਧੇ ਇੱਥੇ ਪਹੁੰਚਣ ਚ ਕਾਮਯਾਬ ਹੋ ਗਏ। ਜ਼ਮੀਨਾਂ ਤਾਂ ਬਚਣਗੀਆਂ ਪੰਜਾਬ ਦੇ ਲੋਕੋ, ਜੇ ਘਰਾਂ ਚੋਂ ਬਾਹਰ ਨਿਕਲੋਗੇ। ਸਵਾ ਦੋ ਵਜੇ ਆ ਰਾਤ ਦੇ, ਲੇਲੇ ਵਾਲੇ ਪਿੰਡ ਚ ਪਹੁੰਚਿਆ। ਕਹਿਣਾ ਚਾਹੁੰਦੇ ਆ ਭਗਵੰਤ ਮਾਨ ਨੂੰ, ਪਲਟਾ ਕੇ ਰੱਖ ਦਿਆਂਗੇ ਸਾਰਾ ਕੁਝ। ਗੋਲੀਆਂ ਮਾਰਨੀਆਂ ਪੈਣਗੀਆਂ, ਛਾਤੀਆਂ 'ਚ ਗੋਲੀਆਂ, ਫੇਰ ਵੜਨ ਦੇਵਾਂਗੇ ਜ਼ਮੀਨਾਂ 'ਚ। ਐਵੇਂ ਨਹੀਂ ਜ਼ਮੀਨਾਂ 'ਚ ਵੜ ਸਕਦੇ। ਇਹ ਮੈਸੇਜ ਆ ਭਗਵੰਤ ਮਾਨ ਸਿਆਂ ਤੈਨੂੰ, ਜਿੰਨੇ ਜੀ ਚਾਹੇ ਓਨੇ ਬੰਦੇ ਮਾਰ ਸਕਦਾ ਪੰਜਾਬ ਦੇ। ਅਸੀਂ ਜਿੰਦੜੀਆਂ ਲਾਵਾਂਗੇ, ਅਸੀਂ ਅਸੀਂ ਜਿੰਦੜੀਆਂ ਲਾਉਣ ਵਾਸਤੇ ਨਿਕਲੇ ਹੋਏ ਹਾਂ। ਤਾਂ ਪੰਜਾਬ ਦੇ ਲੋਕ ਬਚਣਗੇ, ਤਾਂ ਪੰਜਾਬ ਦੀਆਂ ਜ਼ਮੀਨਾਂ ਬਚਣਗੀਆਂ। ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ। ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ, ਤੁਸੀਂ ਕਿਸੇ ਦੇ ਡੰਡਾ ਨਹੀਂ ਮਾਰਿਆ। ਤੁਸੀਂ ਪੰਜਾਬ ਦੇ ਉਹ ਕਿਸਾਨ ਮਜ਼ਦੂਰ ਰਸਤੇ 'ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ।
ਉਹਨੂੰ ਚੁੱਪ ਕਰਕੇ, ਉਹਨੂੰ ਚੁੱਪ ਕਰਾ ਕੇ।
ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ। ਇਸ ਕਰਕੇ ਭਰਾਵੋ, ਜਾਣ ਲਓ ਇਹ ਯੋਗ ਅਦਾਰਿਆਂ ਦੀ ਪਿੱਠ ਤੇ ਕਿਵੇਂ ਖੜੀ ਹੈ ਇੱਥੇ ਦੀ ਸਰਕਾਰ। ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਨੂੰ, ਤੁਸੀਂ ਘਰਾਂ ਚੋਂ ਬਾਹਰ ਨਿਕਲੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਪ੍ਰਧਾਨ ਜੀ, ਹੁਣ ਬੋਲੋ ਜੀ। ਬੋਲੇ, ਬੋਲੇ ਜੀ, ਬੋਲੇ ਜੀ, ਬੋਲੇ ਮਾਈਕ ਤੇ।
ਭਰਾਵੋ,
ਭਰਾਵੋ, ਲਗਾਤਾਰ ਜਿਹੜੀ ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ, ਕਿਸਾਨ ਭਿੜਦੇ ਹੋਏ ਜਿਹੜੀ ਭੀਖੀ ਤੋਂ ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ ਮਾਨਸਾ, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਣੀ ਭਿੜਦੇ ਹੋਏ ਲੋਕ ਆਏ ਨੇ। ਜਣੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਜਣੀ ਬੱਸਾਂ ਦੇ ਇੱਟਾਂ ਮਾਰ-ਮਾਰ ਕੇ ਗੱਡੀਆਂ ਦੇ ਭੰਨੀਆਂ ਨੇ। ਆਪਣੀਆਂ ਲਗਭਗ ਵੀਹ ਪੱਚੀ ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ। ਇਸ ਕਰਕੇ ਲੇਲੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ, ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ। ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ, ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ। ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਭਰਾ ਸਾਡੇ ਲੜੇ ਨੇ ਬਹੁਤ ਜਜ਼ਬੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ,
ਗੱਡੀ ਦੇ ਮਾਰੀ ਲਾਈਟ, ਲਾਈਟ ਮਾਰ ਲਾਈਟ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਅੱਗੇ ਆਓ। ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹਰ ਵਾਧੇ ਜਾਣੇ। ਹੁਣ ਭਰਾਵੋ ਆਪਾਂ।